ਜਿਸ ਦਿਨ ਤੋਂ ਮੈਂ ਸੁਰਤ ਸੰਭਾਲੀ ਸੀ, ਉਸ ਦਿਨ ਤੋਂ ਹੀ ਗਰੀਬੀ ਵਿੱਚ ਪਲ ਰਿਹਾ ਸਾਂ। ਇੱਕ ਦਿਨ ਮੈਂ ਮੇਰੇ ਬਾਪੂ ਨੂੰ ਪੁੱਛਿਆ ਵੀ, ਬਾਪੂ, ਕੋਈ ਹੋਰ ਕੰਮ ਹੈ ਨਹੀਂ ਤੇਰੇ ਕੋਲ? ਕਿਉਂ ਸਰਦਾਰਾਂ ਦੇ ਘਰ ਜਾ ਜਾ ਕੇ ਗੋਲਪੁਣਾ ਕਰਦਾ ਏਂ? ਬਾਪੂ ਕਿਹਾ ਕਰੇ, ਪੁੱਤ, ਮੈਂ ਕੋਈ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ, ਕਿੱਥੇ ਕਰਾਂ ਕੰਮ ਦੀ ਮੰਗ? ਪਰ ਮੈਂ ਇਮਾਨਦਾਰੀ ਦੀ ਕਮਾਈ ਹੀ ਕਰਦਾ, ਕਿਰਤ ਕਰਕੇ ਘਰ ਦਾ ਗੁਜ਼ਾਰਾ ਚਲਾ ਰਿਹਾ। ਕੋਈ ਤੈਨੂੰ ਇਹ ਨਹੀਂ ਕਹਿ ਸਕਦਾ ਕਿ ਤੇਰਾ ਪਿਓ ਹੱਕ ਦੀ ਕਮਾਈ ਨਹੀਂ ਕਰਦਾ। ਸੋ ਭਾਈ, ਜਦੋਂ ਤੂੰ ਵੱਡਾ ਹੋ ਗਿਆ ਉਦੋਂ ਤੂੰ ਵਧੀਆ ਕੰਮ ਲੱਭ ਲਵੀਂ ਪੜ੍ਹ ਲਿਖ ਕੇ। ਬਾਪੂ ਹੱਸ ਪਿਆ। ਸਾਡੇ ਕੋਲ ਦੋ ਹੀ ਕੋਠੇ ਸਨ। ਦੋਹਾਂ ਕੋਠਿਆਂ ਵਿੱਚ ਥੋੜ੍ਹਾ ਬਹੁਤਾ ਸਮਾਨ ਸੀ। ਇਹ ਕੋਠੇ ਵੀ ਮੇਰੇ ਬਾਪੂ ਤੇ ਬੇਬੇ ਨੇ ਬਹੁਤ ਮੁਸ਼ਕਲ ਨਾਲ ਪਾਏ ਸੀ। ਉਮਰ ਲੰਘਦੀ ਗਈ। ਕਾਲਜ ਵਿੱਚ ਮੈਨੂੰ ਇੱਕ ਕੁੜੀ ਮਿਲੀ। ਸਾਡੀਆਂ ਅਕਸਰ ਮੁਲਾਕਾਤਾਂ ਹੁੰਦੀਆਂ ਰਹਿੰਦੀਆਂ ਸਨ। ਇਹ ਮੁਲਾਕਾਤਾਂ ਕਦੋਂ ਸੱਚੇ ਪਿਆਰ ਵਿੱਚ ਬਦਲ ਗਈਆਂ, ਪਤਾ ਹੀ ਨਾ ਲੱਗਾ। ਉਹ ਵੀ ਮੈਨੂੰ ਪਸੰਦ ਕਰਨ ਲੱਗ ਪਈ। ਮੈਂ ਇੱਕ ਬੋਲ ਉਸ ਨੂੰ ਕਿਹਾ ਕਿ ਘਰ ਗੱਲ ਕਰਕੇ ਵੇਖ, ਕੀ ਪਤਾ ਆਪਣਾ ਵਿਆਹ ਹੋ ਜਾਵੇ। ਕੁੜੀ ਨੇ ਆਪਣੇ ਘਰ ਮੇਰੇ ਬਾਰੇ ਗੱਲ ਕੀਤੀ, ਪਰ ਉਹਦੇ ਮਾਂ-ਬਾਪ ਦਾ ਕਹਿਣਾ ਸੀ ਕਿ ਪਹਿਲੋਂ ਕੁਝ ਬਣ ਕੇ ਆ, ਔਕਾਤ ਸਾਡੇ ਬਰੋਬਰ ਲੈ ਕੇ ਆ, ਫਿਰ ਸੋਚਾਂਗੇ। ਇਸ ਕਰਕੇ ਮੇਰਾ ਮਨ ਦੁਖੀ ਹੋਇਆ। ਫਿਰ ਮੈਂ ਵੀ ਆਪਣੇ ਘਰ ਗੱਲ ਕਰਨੀ ਜ਼ਰੂਰੀ ਨਹੀਂ ਸਮਝੀ। ਐਵੇਂ ਬਿਨਾਂ ਗੱਲ ਤੋਂ ਬਾਪੂ ਨੇ ਗਿਆਨ ਦੇਣ ਲੱਗ ਜਾਣਾ ਸੀ। ਫਿਰ ਮੈਂ ਆਪਣੀ ਪੜ੍ਹਾਈ ਜਾਰੀ ਰੱਖੀ ਤੇ ਡਾਕਟਰੀ ਦੇ ਇਮਤਿਹਾਨ ਪੂਰੇ ਕਰਕੇ ਇੱਕ ਅੱਛਾ ਸਰਕਾਰੀ ਡਾਕਟਰ ਬਣ ਗਿਆ। ਇੱਕ ਦਿਨ ਦੁਪਹਿਰ ਨੂੰ ਮੇਰਾ ਮਿੱਤਰ ਪਾਲੀ ਆਇਆ। ਮੈਂ ਇੱਕ ਚਾਹ ਦੀ ਪਿਆਲੀ ਪਾਲੀ ਦੇ ਹੱਥ ਫੜਾ ਦਿੱਤੀ। ਚਾਹ ਪੀਂਦੇ ਪੀਂਦੇ ਪਾਲੀ ਕਹਿੰਦਾ, ਡਾਕਟਰਾ, ਹੁਣ ਤਾਂ ਸਰਕਾਰੀ ਹੋ ਗਿਆ ਓਂ, ਹੁਣ ਹਿੰਮਤ ਮਾਰੋ। ਕੁੜੀ ਦੇ ਪਰਿਵਾਰ ਨਾਲ ਵਿਆਹ ਦੀ ਗੱਲ ਤਾਂ ਕਰਕੇ ਵੇਖੋ, ਮਿਲੋ ਇੱਕ ਵਾਰ ਪਰਿਵਾਰ ਨੂੰ। ਮੈਂ ਵੀ ਕੁਝ ਇਹੀ ਸੋਚ ਰਿਹਾ ਸਾਂ। ਮੈਂ ਮਿਠਾਈ ਦਾ ਇੱਕ ਡੱਬਾ ਲੈ ਕੇ ਕੁੜੀ ਵਾਲਿਆਂ ਦੇ ਘਰ ਗਿਆ ਤੇ ਡਾਕਟਰੀ ਦੀ ਸਾਰੀ ਕਹਾਣੀ ਦੱਸੀ। ਉਹ ਸਭ ਖੁਸ਼ ਹੋ ਗਏ, ਵਿਆਹ ਲਈ ਵੀ ਰਾਜ਼ੀ ਹੋ ਗਏ ਤੇ ਕੁਝ ਸਮੇਂ ਬਾਅਦ ਵਿਆਹ ਵੀ ਹੋ ਗਿਆ। ਘਰ ਦਾ ਵਿਹੜਾ ਖੁਸ਼ੀਆਂ ਨਾਲ ਭਰ ਗਿਆ ਸੀ। ਕੁਝ ਸਮੇਂ ਬਾਅਦ ਘਰਵਾਲੀ ਨੇ ਮੈਨੂੰ ਕਿਹਾ ਕਿ ਆਪਾਂ ਵਿਦੇਸ਼ ਰਹਿਣ ਚੱਲੀਏ। ਮੈਂ ਕਿਹਾ, ਇੱਥੇ ਆਪਣੇ ਕੋਲ ਕੀ ਕਮੀ ਹੈ ਦੱਸ? ਘਰਵਾਲੀ ਕਹਿੰਦੀ, ਮੈਨੂੰ ਤੇਰੇ ਬੇਬੇ ਬਾਪੂ ਨਹੀਂ ਪਸੰਦ, ਆਹ ਘਰ ਨਹੀਂ ਪਸੰਦ। ਮੈਨੂੰ ਬਹੁਤ ਗੁੱਸਾ ਆਇਆ, ਪਰ ਘਰਵਾਲੀ ਦੀ ਇਸ ਗੱਲ ਨੇ ਮੈਨੂੰ ਸੋਚਣ ਲਈ ਮਜਬੂਰ ਕਰ ਦਿੱਤਾ। ਮਨ ਖੁਸ਼ ਸੀ, ਵਿਦੇਸ਼ ਜਾਵਾਂਗੇ, ਜ਼ਿੰਦਗੀ ਨੂੰ ਜੀ ਭਰ ਕੇ ਜਿਉਵਾਂਗੇ, ਪਰ ਘਰ ਕਿਵੇਂ ਗੱਲ ਕਰੀਏ ਇਹ ਚਿੰਤਾ ਸਤਾ ਰਹੀ ਸੀ। ਨਾਲੇ ਸਰਕਾਰੀ ਨੌਕਰੀ ਤੋਂ ਵੀ ਹੱਥ ਧੋਣੇ ਪੈਣੇ ਆ। ਘਰਵਾਲੀ ਕਹਿੰਦੀ, ਆਪਾਂ ਆਖ ਦੇਵਾਂਗੇ ਕਿ ਅਸੀਂ ਇੱਕ ਹਫ਼ਤੇ ਲਈ ਬਾਹਰ ਘੁੰਮਣ ਜਾ ਰਹੇ ਹਾਂ। ਮੇਰੇ ਵੀ ਗੱਲ ਜੱਚ ਗਈ ਸੀ। ਅਸੀਂ ਘਰ ਗੱਲ ਕੀਤੀ ਤੇ ਬਾਪੂ ਉੱਠ ਕੇ ਕਹਿੰਦਾ, ਪੁੱਤ, ਨਵਾਂ ਵਿਆਹ ਹੋਇਆ, ਸਾਡੇ ਕੋਲੋਂ ਦੋ ਕੁ ਦਿਨ ਹੋਰ ਰਹਿ ਲਵੋ, ਤੁਹਾਨੂੰ ਦੋਵਾਂ ਨੂੰ ਵੇਖ ਕੇ ਦਿਲ ਖੁਸ਼ ਰਹਿੰਦਾ ਮੇਰਾ। ਪਰ ਮੈਂ ਜਿੱਦ ਕੀਤੀ, ਬਾਪੂ ਕੋਲ ਆ ਗਿਆ। ਅਖੇ, ਨਹੀਂ ਪੁੱਤ, ਹੁਣ ਤੇਰਾ ਵਿਆਹ ਹੋ ਗਿਆ, ਹੁਣ ਬੱਚਿਆਂ ਵਾਂਗੂ ਜਿੱਦ ਨਾ ਕਰਿਆ ਕਰ। ਮੈਨੂੰ ਗੁੱਸਾ ਆ ਗਿਆ ਤੇ ਮੈਂ ਗੁੱਸੇ ਵਿੱਚ ਬਾਪੂ ਦੀ ਛਾਤੀ ਤੇ ਜ਼ੋਰ ਨਾਲ ਹੱਥ ਮਾਰਿਆ ਤੇ ਬਾਪੂ ਭੁੰਜੇ ਡਿੱਗ ਪਿਆ। ਪੱਗ ਲੱਥ ਗਈ। ਨਾਲੇ ਰੋਵੇ ਨਾਲੇ ਆਖੇ, ਪੁੱਤ, ਕਿੰਨੀ ਕੁ ਵੱਡੀ ਗੱਲ ਸੀ ਦੱਸ? ਆਹ ਪੱਗ ਤੇਰੇ ਪਿਓ ਨੇ ਕਦੇ ਕਿਸੇ ਤੋਂ ਨਹੀਂ ਸੀ ਉਤਰਵਾਈ, ਜੋ ਤੂੰ ਇੱਕ ਸਕਿੰਟ ਵਿੱਚ ਲਾਹ ਕੇ ਪਰੇ ਮਾਰੀ।
ਅਖੀਰ ਗੱਪ ਮਾਰ ਕੇ ਹਮੇਸ਼ਾ ਲਈ ਅਸੀਂ ਭਾਰਤ ਛੱਡ ਕੇ ਵਿਦੇਸ਼ ਚਲੇ ਗਏ। ਰੱਬ ਹੀ ਜਾਣੇ ਬੇਬੇ ਬਾਪੂ ਹੁਣਾਂ ਨੇ ਕਿਵੇਂ ਇੰਨੇ ਔਖੇ ਦਿਨ ਕੱਢੇ ਹੋਣੇ ਨੇ ਇਕੱਲਿਆਂ ਨੇ। ਸਮਾਂ ਆਪਣੀ ਚਾਲ ਚੱਲਦਾ ਗਿਆ। ਦਿਨ ਤੋਂ ਮਹੀਨੇ, ਮਹੀਨਿਆਂ ਤੋਂ ਸਾਲ ਲੰਘ ਗਏ। ਘਰਵਾਲੀ ਦੇ ਕੋਈ ਬੱਚਾ ਨਾ ਹੋਣ ਕਾਰਨ ਤੇ ਘਰਵਾਲੀ ਦੀਆਂ ਇੱਛਾਵਾਂ ਬਹੁਤ ਜ਼ਿਆਦਾ ਹੋਣ ਕਾਰਨ ਮੇਰੇ ਤੋਂ ਪੂਰੀਆਂ ਨਾ ਹੋਈਆਂ। ਘਰ ਦੀ ਸ਼ਾਂਤੀ ਕਲੇਸ਼ ਵਿੱਚ ਬਦਲ ਗਈ। ਅਖੀਰ ਅੱਕ ਥੱਕ ਕੇ ਅਸੀਂ ਤਲਾਕ ਲੈ ਲਿਆ। ਇੱਕ ਦਿਨ ਮੈਂ ਬੈਠਾ ਸੋਚਿਆ ਵੀ ਅੱਜ ਵੀਹ ਬਾਈ ਸਾਲ ਹੋ ਗਏ ਨੇ ਦੇਸ਼ ਤੋਂ ਆਏ ਨੂੰ, ਨਾ ਕੁਝ ਖੱਟਿਆ ਗਿਆ, ਨਾ ਕੁਝ ਬਣਿਆ, ਘਰ ਵੀ ਉਜਾੜ ਲਿਆ। ਹੁਣ ਬੇਬੇ ਬਾਪੂ ਕੋਲ ਵੀ ਕਿਹੜਾ ਮੂੰਹ ਲੈ ਕੇ ਜਾਵਾਂਗਾ। ਅਖੀਰ ਹਿੰਮਤ ਕਰਕੇ ਸਮਾਨ ਪੈਕ ਕਰ ਲਿਆ ਤੇ ਭਾਰਤ ਆ ਗਿਆ। ਪਿੰਡ ਦੀ ਫਿਰਨੀ ਵੇਖਦੇ ਹੀ ਸਕੂਨ ਜਿਹਾ ਮਿਲ ਰਿਹਾ ਸੀ ਤੇ ਘਬਰਾਹਟ ਵੀ ਹੋ ਰਹੀ ਸੀ। ਘਰ ਦੇ ਬੂਹੇ ਤੇ ਆਇਆ ਤਾਂ ਅੱਖਾਂ ਵਿੱਚ ਪਾਣੀ ਕਦ ਆ ਗਿਆ ਪਤਾ ਹੀ ਨਹੀਂ ਲੱਗਾ। ਇਤਨੀ ਸਖਤ ਮਿਹਨਤ ਕਰਕੇ ਮੇਰੇ ਬਾਪੂ ਜੀ ਨੇ ਜੋ ਦੋ ਕੋਠੇ ਬਣਾਏ ਸਨ, ਅੱਜ ਉਸ ਦੀ ਹਾਲਤ ਬਹੁਤ ਬੁਰੀ ਸੀ। ਘਰ ਦਾ ਦਰਵਾਜ਼ਾ ਟੁੱਟ ਕੇ ਕੌਲੇ ਕੋਲ ਡਿੱਗਾ ਹੋਇਆ ਸੀ। ਵਿਹੜਾ ਸਾਰਾ ਹੀ ਉਖੜਿਆ ਹੋਇਆ ਸੀ। ਕੱਚੇ ਵਿਹੜੇ ਵਿੱਚ ਟੋਏ ਪੈ ਗਏ ਸਨ। ਮੈਂ ਡਰਦੇ ਕਦਮਾਂ ਨਾਲ ਅੱਗੇ ਵਧਿਆ। ਸਾਡੇ ਘਰ ਵਾਲੇ ਕੋਠੇ ਡੂੰਘੇ ਸਨ। ਮੈਂ ਅੰਦਰ ਗਿਆ ਤਾਂ ਮਾਂ ਬੋਲੀ, ਆ ਗਿਆ ਮੇਰਾ ਸੋਹਣਾ ਪੁੱਤ। ਮਾਂ ਨਾਲ ਇੰਨੀ ਨਾਰਾਜ਼ਗੀ ਪੁੱਤ, ਤੂੰ ਕਿੰਨੇ ਹੀ ਸਾਲ ਲਾ ਦਿੱਤੇ ਆਉਣ ਵਿੱਚ। ਮਾਂ ਦੀਆਂ ਅੱਖਾਂ ਦੀ ਜੋਤ ਜਾ ਚੁੱਕੀ ਸੀ। ਮੇਰੀ ਕੀਮਤੀ ਸ਼ਰਟ ਮੇਰੇ ਹੰਝੂਆਂ ਨਾਲ ਭਿੱਜ ਚੁੱਕੀ ਸੀ। ਬੇਬੇ ਨੇ ਮੈਨੂੰ ਘੁੱਟ ਕੇ ਛਾਤੀ ਦੇ ਨਾਲ ਲਾਇਆ। ਕਹਿੰਦੀ, ਆ ਗਿਆ ਮੇਰਾ ਸ਼ੇਰ ਬੱਗਾ। ਪਰ ਤੇਰਾ ਬਾਪੂ ਕਹਿੰਦਾ ਹੁਣ ਕਿੱਥੇ ਆਉਣਾ ਉਹਨੇ। ਪਰ ਮੇਰਾ ਦਿਲ ਕਹਿੰਦਾ ਸੀ ਕਿ ਕੇਰਾਂ ਪੁੱਤ ਇੱਕ ਵਾਰ ਤਾਂ ਆਊਗਾ। ਮੈਂ ਆਪਣੇ ਕੀਤੇ ਦੀ ਮਾਫੀ ਮੰਗਣੀ ਚਾਹੀ, ਪਰ ਮਾਂ ਆਖੇ, ਪੁੱਤ ਕੋਈ ਗੱਲ ਨਹੀਂ, ਨਿਆਣੇ ਕਰਦੇ ਹੀ ਹੁੰਦੇ ਆ। ਪਰ ਪੁੱਤ ਤੇਰੇ ਬਾਪ ਨੇ ਕਦੇ ਕਿਸੇ ਤੋਂ ਓਏ ਨਹੀਂ ਸੀ ਅਖਵਾਈ, ਤੂੰ ਉਸ ਦੀ ਪੱਗ ਇੱਕ ਝਟਕੇ ਵਿੱਚ ਹੀ ਲਾਹ ਦਿੱਤੀ। ਉਹ ਵੀ ਤੇਰੇ ਤੋਂ ਨਾਰਾਜ਼ ਹੋਇਆ ਬੈਠਾ। ਮੈਂ ਕਿਹਾ, ਬੇਬੇ ਬਹੁਤ ਵੱਡਾ ਪਾਪ ਹੋਇਆ ਮੇਰੇ ਤੋਂ। ਕਿੱਥੇ ਆ ਬਾਪੂ, ਮੈਂ ਇੱਕ ਵਾਰ ਮਾਫੀ ਤੇ ਮੰਗ ਲਵਾਂ। ਮਾਂ ਨੇ ਕਿਹਾ, ਉਹ ਤਾਂ ਮੇਰੇ ਨਾਲ ਵੀ ਨਾਰਾਜ਼ ਹੀ ਰਹਿੰਦਾ। ਉਹ ਨਾਲ ਦੇ ਕਮਰੇ ਵਿੱਚ ਬੈਠਾ ਪੁੱਤ, ਤੇਰੇ ਨਾਲ ਵੀ ਤਾਂ ਨਾਰਾਜ਼ ਹੋਇਆ ਬੈਠਾ। ਮੈਂ ਉਸ ਕਮਰੇ ਵਿੱਚ ਜਾ ਕੇ ਕਿਹਾ, ਬਾਪੂ ਜੀ ਆ ਗਿਆ ਤੇਰਾ ਪੁੱਤ, ਅੱਜ ਮਾਫ ਕਰ ਦੇ, ਜਿਵੇਂ ਛੋਟੇ ਹੁੰਦੇ ਦੀਆਂ ਗਲਤੀਆਂ ਮਾਫ ਕਰ ਦਿੰਦਾ ਹੁੰਦਾ, ਅੱਜ ਵੀ ਮਾਫ ਕਰ ਦੇ। ਮੈਂ ਜਦ ਕਮਰੇ ਦੇ ਅੰਦਰ ਗਿਆ ਤਾਂ ਕੰਧ ਉੱਤੇ ਬਾਪੂ ਦੀ ਟੰਗੀ ਤਸਵੀਰ ਵੇਖ ਕੇ ਧਾਹਾਂ ਨਿਕਲ ਗਈਆਂ। ਮਾਂ ਨੇ ਆਣ ਕੇ ਚੁੱਪ ਕਰਵਾਇਆ ਤੇ ਮੈਂ ਮਾਂ ਦੇ ਕਦਮਾਂ ਨੂੰ ਫੜ ਕੇ ਰੋਂਦਾ ਰਿਹਾ। ਮੇਰੀ ਅੰਨ੍ਹੀ ਮਾਂ ਨੇ ਮੇਰੇ ਤੇ ਮੇਰੇ ਬਾਪੂ ਬਿਨਾਂ ਕਿਵੇਂ ਔਖੇ ਸਮੇਂ ਕੱਢੇ ਹੋਣੇ ਨੇ। ਪਰ ਮਾਂ ਕਹਿੰਦੀ, ਨਾ ਵੇ ਮੇਰਿਆ ਭੋਲਿਆ ਪੁੱਤਾ, ਨਾ ਰੋਵੇ, ਤੂੰ ਤਾਂ ਘਰ ਵਾਪਸ ਆ ਕੇ ਮੇਰੇ ਕਾਲਜੇ ਠੰਡ ਪਾਤੀ। ਜਦ ਮੈਂ ਮਾਂ ਨੂੰ ਪੁੱਛਿਆ ਕਿ ਮਾਂ, ਬਾਪੂ ਨੂੰ ਕੀ ਹੋ ਗਿਆ ਸੀ? ਮਾਂ ਕਹਿੰਦੀ, ਪੁੱਤ ਜਦੋਂ ਤੂੰ ਤੇਰੇ ਬਾਪੂ ਦੀ ਪੱਗ ਲਾਹ ਦਿੱਤੀ ਸੀ ਤੇ ਤੂੰ ਘਰ ਛੱਡ ਕੇ ਚਲਾ ਗਿਆ ਸੀ, ਤੇਰੇ ਜਾਣ ਪਿੱਛੋਂ ਸਾਰੀ ਰਾਤ ਰੋਂਦਾ ਰਿਹਾ ਤੇ ਜਦੋਂ ਇੰਨਾ ਭਾਰ ਨਾ ਸਹਿ ਸਕਿਆ ਤਾਂ ਅਖੀਰਲੇ ਦਮ ਤੱਕ ਤੇਰੀ ਉਡੀਕ ਕੀਤੀ ਤੇ ਉਹਦੇ ਅਖੀਰਲੇ ਬੋਲਾਂ ਵਿੱਚ ਤੇਰਾ ਨਾਮ ਸੀ। ਪਰ ਹੁਣ ਕੁਝ ਕੁ ਸਾਲ ਹੋ ਗਏ ਨੇ ਰੱਬ ਘਰ ਗਏ ਨੂੰ। ਉਹਦੇ ਮਗਰੋਂ ਪੁੱਤ ਮੇਰੀ ਕਿਸੇ ਨੇ ਸਾਰ ਵੀ ਨਹੀਂ ਲਈ। ਤੇਰੇ ਬਾਪੂ ਦੇ ਸੰਸਕਾਰ ਲਈ ਮੇਰੇ ਕੋਲ ਇੱਕ ਪੈਸਾ ਵੀ ਨਹੀਂ ਸੀ। ਬਹੁਤ ਔਖਾ ਦੌਰ ਹੰਢਾਇਆ ਮੈਂ ਪੁੱਤ।
ਮੈਂ ਮਾਫੀਆਂ ਹੀ ਮੰਗੀ ਜਾਵਾਂ ਮਾਂ ਕੋਲੋਂ ਵੀ ਆਹ ਕੀ ਪਾਪ ਕਰ ਬੈਠਾ ਮੈਂ। ਮੈਂ ਮਾਂ ਨੂੰ ਕਿਹਾ, ਮਾਂ ਮੈਨੂੰ ਦੱਸ, ਮੈਂ ਇਹੋ ਜਿਹਾ ਕੀ ਕਰਾਂ ਜਿਸ ਨਾਲ ਮੇਰੇ ਸਿਰੋਂ ਇਹ ਪਾਪ ਲਹਿ ਜਾਵੇ ਤੇ ਤੈਨੂੰ ਸ਼ਾਂਤੀ ਮਿਲ ਜਾਵੇ। ਮਾਂ ਕਹਿੰਦੀ, ਪੁੱਤ ਕੁਝ ਵੀ ਨਹੀਂ ਕਰਨਾ, ਬਸ ਜਿਵੇਂ ਤੂੰ ਛੋਟਾ ਹੁੰਦਾ ਮੇਰੇ ਨਾਲ ਸੌਂ ਜਾਂਦਾ ਸੀ, ਅੱਜ ਵੀ ਉਸੇ ਤਰ੍ਹਾਂ ਮੇਰੇ ਨਾਲ ਸੌਂ ਜਾ। ਮੈਂ ਕਿਹਾ, ਠੀਕ ਆ ਮਾਂ। ਪਤਾ ਨਹੀਂ ਕਿਹੜੇ ਚੰਗੇ ਕਰਮ ਕੀਤੇ ਸੀ ਮੈਂ, ਜੋ ਅੱਜ ਫਿਰ ਕਿਤਨੇ ਹੀ ਸਾਲਾਂ ਬਾਅਦ ਮਾਂ ਦੇ ਨਾਲ ਗਲਵੱਕੜੀ ਪਾ ਕੇ ਸੌਣ ਦਾ ਭਾਗਾਂ ਭਰਿਆ ਸਮਾਂ ਮਿਲਿਆ। ਮਾਂ ਨੇ ਮੇਰਾ ਸਿਰ ਆਪਣੀ ਬਾਂਹ ਉੱਤੇ ਰੱਖਿਆ ਤੇ ਲੱਗੀ ਸਮਝਾਉਣ ਵੀ ਪੁੱਤ ਤੂੰ ਬਾਹਲਾ ਭੋਲਾ ਏ, ਕਿੰਨੇ ਸਾਲ ਲੰਘ ਗਏ ਤੈਨੂੰ, ਇੱਕ ਵਾਰ ਵੀ ਯਾਦ ਨਾ ਆਈ ਮਾਂ ਦੀ। ਪੁੱਤ ਇੰਜ ਨਾ ਕਰਿਆ ਕਰ। ਮੈਂ ਕਿਹਾ, ਮਾਂ ਅੱਜ ਤੋਂ ਬਾਅਦ ਇਹੋ ਜਿਹੀ ਗਲਤੀ ਨਹੀਂ ਹੋਵੇਗੀ। ਮਾਂ ਕਹਿੰਦੀ, ਪੁੱਤ ਇੱਕ ਆਪਣਾ ਗੁੱਸਾ ਘਟਾ, ਅੱਗੇ ਆਉਣ ਵਾਲੀ ਜ਼ਿੰਦਗੀ ਤੂੰ ਇਕੱਲੇ ਨੇ ਕੱਢਣੀ ਆ, ਦਾੜ੍ਹੀ ਚਿੱਟੀ ਹੋ ਗਈ ਤੇਰੀ। ਮਾਂ ਨੇ ਹੱਸਦੀ ਨੇ ਕਿਹਾ। ਮੈਂ ਵੀ ਥੋੜ੍ਹਾ ਥੋੜ੍ਹਾ ਮੁਸਕਰਾਇਆ। ਮਾਂ ਕਹਿੰਦੀ, ਚੱਲ ਹੁਣ ਸੌਂ ਜਾ ਪੁੱਤ, ਰਾਤ ਬਹੁਤ ਹੋ ਗਈ ਏ। ਅੱਜ ਮੇਰੀਆਂ ਸਾਰੀਆਂ ਚਿੰਤਾਵਾਂ ਦੂਰ ਹੋ ਗਈਆਂ ਸਨ ਮਾਂ ਦੇ ਨਾਲ ਪੈ ਕੇ। ਸਵੇਰ ਹੋਈ, ਮੈਂ ਮਾਂ ਨੂੰ ਕਿਹਾ, ਮਾਂ ਲੈ ਤੇਰੀ ਸੇਵਾ ਕਰਾਂ, ਤੇਰੀਆਂ ਲੱਤਾਂ ਘੁੱਟ ਦੇਵਾਂ। ਪਰ ਮਾਂ ਕੋਈ ਜਵਾਬ ਨਾ ਦੇਵੇ। ਜਦ ਮੈਂ ਨਬਜ਼ ਵੇਖੀ ਤਾਂ ਮਾਂ ਮੇਰੀ ਸਦਾ ਲਈ ਅਲਵਿਦਾ ਕਹਿ ਗਈ। ਕਿਸੇ ਚੰਗੇ ਕਰਮਾਂ ਸਦਕੇ ਮਾਂ ਦੇ ਨਾਲ ਗਲਵੱਕੜੀ ਪਾ ਕੇ ਸੌਣ ਦਾ ਮੌਕਾ ਮਿਲਿਆ, ਪਰ ਵੇਲਾ ਹੱਥੋਂ ਖੁੰਝ ਗਿਆ। ਮੈਂ ਜ਼ਿੰਦਗੀ ਦੇ ਉਸ ਮੋੜ ਤੇ ਆ ਖਲੋਤਾ ਜਿੱਥੇ ਰੋਣ ਤੇ ਪਛਤਾਵੇ ਦੇ ਸਿਵਾ ਕੁਝ ਨਹੀਂ ਸੀ ਮੇਰੇ ਕੋਲ। ਸੋ ਦੋਸਤੋ, ਇਹ ਸੀ ਅੱਜ ਦੀ ਛੋਟੀ ਜਿਹੀ ਕਹਾਣੀ, ਪਰ ਬਹੁਤ ਹੀ ਵੱਡੇ ਸਬਕ ਦੇ ਨਾਲ। ਕਿਵੇਂ ਦੀ ਲੱਗੀ ਜ਼ਰੂਰ ਦੱਸਿਓ, ਲਾਈਕ ਕਰਿਓ, ਸ਼ੇਅਰ ਕਰਿਓ ਵੀਡੀਓ ਨੂੰ ਵੱਧ ਤੋਂ ਵੱਧ, ਤਾਂ ਕਿ ਕਿਸੇ ਹੋਰ ਦੇ ਹੱਥੋਂ ਵੇਲਾ ਨਾ ਖੁੰਝੇ। ਤੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸੇ ਤਰ੍ਹਾਂ ਦੀਆਂ ਕਹਾਣੀਆਂ ਦੇ ਨਾਲ ਮਿਲਦੇ ਰਹਾਂਗੇ। ਕਹਾਣੀ ਸੁਣਨ ਲਈ ਬਹੁਤ ਬਹੁਤ ਸ਼ੁਕਰੀਆ।